ਸ਼੍ਰੀ ਗੁਰੂ ਨਾਨਕ ਦੇਵ ਜੀ ਦੇ ਵਿਆਹ ਪੁਰਬ ਨੂੰ ਲੈ ਕੇ ਬਟਾਲਾ ਵਿੱਚ ਦੇਸ਼ ਭਰ ਤੋਂ ਅਤੇ ਵਿਦੇਸ਼ਾਂ ਤੋਂ ਵੱਡੀ ਸੰਗਤ ਪਹੁੰਚਦੀ ਹੈ ਅਤੇ ਕਈ ਵਿੱਚ ਅਜਿਹੇ ਸ਼ਰਾਰਤੀ ਲੋਕ ਵੀ ਹੁੰਦੇ ਹਨ, ਜਿਨ੍ਹਾਂ ਨੂੰ ਨੱਥ ਪਾਉਣ ਲਈ ਅੱਜ ਬਟਾਲਾ ਐਸਡੀਐਮ ਨੂੰ ਸਤਿਕਾਰ ਕਮੇਟੀ ਪੰਜਾਬ ਵੱਲੋਂ ਇੱਕ ਮੰਗ ਪੱਤਰ ਦਿੱਤਾ ਗਿਆ ਅਤੇ ਪ੍ਰਸ਼ਾਸਨ ਨੂੰ ਵੀ ਅਪੀਲ ਕੀਤੀ ਗਈ ਕਿ ਇਸ ਜੋੜ ਮੇਲੇ ਵਿੱਚ ਜੇਕਰ ਕੋਈ ਵੀ ਨੌਜਵਾਨ ਜਾਂ ਸ਼ਰਾਰਤੀ ਅਨਸਰ ਟਰੈਕਟਰ, ਟਰਾਲੀਆਂ ਜਾਂ ਹੋਰ ਢੰਗ ਨਾਲ ਹੁੱਲੜਬਾਜ਼ੀ ਕਰਦਾ ਏ ਤਾਂ ਉਸ ਖਿਲਾਫ ਕੜੀ ਕਾਨੂੰਨੀ ਕਾਰਵਾਈ ਕੀਤੀ ਜਾਵੇ। ਅਤੇ ਵਿਸ਼ੇਸ਼ ਕਰ ਉਹਨਾਂ ਪ੍ਰਸ਼ਾਸਨ ਨੂੰ ਅਪੀਲ ਕੀਤੀ ਕਿ ਇਸ ਧਾਰਮਿਕ ਦਿਹਾੜੇ ਨੂੰ ਲੈ ਕੇ ਸ਼ਹਿਰ ਭਰ 'ਚ ਸ਼ਰਾਬ ਦੇ ਠੇਕੇ ਅਤੇ ਮੀਟ ਦੀਆਂ ਦੁਕਾਨਾਂ ਬੰਦ ਰੱਖਣ ਦੇ ਆਦੇਸ਼ ਜਾਰੀ ਕੀਤੇ ਜਾਣ ਅਤੇ ਉਸ ਦੇ ਨਾਲ ਹੀ ਜੋ ਟਰੈਕਟਰ ਉੱਤੇ ਗਾਣੇ ਲਗਾਉਂਦੇ ਹਨ, ਉਹਨਾਂ ਉੱਪਰ ਵੀ ਕੜੀ ਕਾਨੂੰਨੀ ਕਾਰਵਾਈ ਕੀਤੀ ਜਾਵੇ। ਪੱਤਰਕਾਰ ਜਤਿੰਦਰ ਸੋਢੀ ਦੀ ਬਟਾਲਾ ਤੋਂ ਖਾਸ ਰਿਪੋਰਟ।
ਸ੍ਰੀ ਗੁਰੂ ਗ੍ਰੰਥ ਸਾਹਿਬ ਸਤਿਕਾਰ ਕਮੇਟੀ ਆਲ ਇੰਡੀਆ ਵੱਲੋਂ ਦਾਸ ਬਲਬੀਰ ਸਿੰਘ ਮੁੱਛਲ ਸ੍ਰੀ ਗੁਰੂ ਗ੍ਰੰਥ ਸਾਹਿਬ ਸਤਿਕਾਰ ਕਮੇਟੀ ਵੱਲੋਂ ਮੰਗ ਪੱਤਰ ਗੁਰੂ ਨਾਨਕ ਪਾਤਸ਼ਾਹ ਦੇ ਵਿਆਹ ਪੁਰਬ ਦੇ ਸਬੰਧ ਵਿੱਚ ਐਸਡੀਐਮ ਬਟਾਲੇ ਨੂੰ ਦਿੱਤਾ ਗਿਆ ਹੈ। ਅਸੀਂ ਹਰ ਸਾਲ ਦੀ ਤਰ੍ਹਾਂ ਮੰਗ ਕਰਦੇ ਆ ਰਹੇ ਹਾਂ ਕਿ ਇਹ ਜਿਹੜਾ ਸ਼ਹਿਰ ਹੈ ਬੜਾ ਪਵਿੱਤਰ ਸ਼ਹਿਰ ਹੈ, ਇਹ ਇਤਿਹਾਸੀ ਸ਼ਹਿਰ ਹੈ। ਇੱਥੇ ਧੰਨ ਗੁਰੂ ਨਾਨਕ ਪਾਤਸ਼ਾਹ ਜੀ ਵਿਆਹ ਦੇ ਸਮੇਂ ਆਏ ਸਨ, ਜਿਹੜਾ ਵਿਆਹ ਪੁਰਬ 29 ਤੇ 30 ਤਰੀਕ ਨੂੰ ਮਨਾਇਆ ਜਾਂਦਾ ਹੈ। ਇੱਥੇ ਕਈ ਨੌਜਵਾਨ ਬੱਚੇ ਹੁੱਲੜਬਾਜ਼ੀਆਂ ਬਹੁਤ ਕਰਦੇ ਹਨ, ਭੰਗੜੇ ਪਾਉਂਦੇ ਹਨ ਡੀਜੇ ਲਾ ਕਰਕੇ, ਕਈ ਸ਼ਰਾਬ ਪੀ ਕੇ ਬਹੁਤ ਜ਼ਿਆਦਾ ਹੁੱਲੜਬਾਜ਼ੀਆਂ ਕਰਦੇ ਨੇ, ਭੰਗੜੇ ਪਾਉਂਦੇ ਹਨ। ਉਹਨਾਂ ਨੂੰ ਅਸੀਂ ਆਪਣੇ ਵੱਲੋਂ, ਜਥੇਬੰਦੀ ਵੱਲੋਂ ਵੀ ਬੇਨਤੀ ਵੀ ਕਰਦੇ ਤੇ ਤਾੜਨਾ ਵੀ ਕਰਦੇ ਹਾਂ ਕਿ ਬਾਜ ਆ ਜਾਓ, ਨਾ ਇੱਥੇ ਆਣ ਕੇ ਹੁੱਲੜਬਾਜ਼ੀਆਂ ਕਰੋ ਤੇ ਨਾ ਇੱਥੇ ਭੰਗੜੇ ਪਾਓ। ਤੇ ਨਾਲ ਹੀ ਸਰਕਾਰ ਕੋਲੋਂ ਮੰਗ ਕਰਦੇ ਹਾਂ ਕਿ ਜਿਹੜੇ ਇੱਥੇ ਸ਼ਰਾਬ ਦੇ ਠੇਕੇ ਸ਼ਹਿਰ ਦੇ ਵਿੱਚ ਹਨ, ਅਵਲ ਤੇ ਸ਼ਹਿਰ ਤੋਂ ਬਾਹਰ ਕੱਢ ਦੇਣੇ ਚਾਹੀਦੇ ਹਨ, ਕਿਉਂਕਿ ਬੜਾ ਪਵਿੱਤਰ ਸ਼ਹਿਰ, ਇਹ ਸ਼ਹਿਰ ਪਵਿੱਤਰ ਸ਼ਹਿਰ ਹੈ। ਪਰ ਇੱਥੇ ਜਦੋਂ ਸਤਿ ਕਰਤਾਰੀਆਂ ਦੇ ਗੁਰਦੁਆਰਾ ਸਾਹਿਬ ਦੇ ਨਜ਼ਦੀਕ ਮੇਨ ਗੇਟ ਜਿਹੜਾ ਕੰਧ ਸਾਹਿਬ ਨੂੰ ਜਾਂਦਾ ਰਸਤਾ, ਉਹਦੇ ਲਾਗੇ ਦੋ ਤਿੰਨ ਠੇਕੇ ਨੇ ਤੇ ਸ਼ਰਾਬ ਵਾਲੇ ਹਾਤੇ ਨੇ, ਮੀਟ ਵਾਲੇ ਹਾਤੇ ਨੇ। ਉੱਥੇ ਜਿਹੜੀਆਂ ਵਾ ਉੱਦਣ ਪਿਛਲੇ ਸਾਲ ਹੀ ਸਾਨੂੰ ਡਾਂਗ ਫੇਰਨੀ ਪੈ ਗਈ ਸੀ, ਕਿਉਂਕਿ ਡਾਂਗ ਤਾਂ ਫੇਰਨੀ ਪੈ ਗਈ ਇਹ ਸਰਕਾਰ ਦੇ ਮੰਗ ਪੱਤਰ ਦੇਣ ਦੇ ਬਾਵਜੂਦ ਵੀ ਸ਼ਰਾਬ ਦੇ ਠੇਕੇ ਖੁੱਲ੍ਹੇ ਸਨ। ਅਸੀਂ ਸਰਕਾਰ ਨੂੰ, ਜਿਹੜਾ ਮੁੱਖ ਮੰਤਰੀ ਹੈ ਮੌਜੂਦਾ, ਉਹਨੂੰ ਇਹ ਕਹਿਣਾ ਚਾਹੁੰਦੇ ਹਾਂ ਕਿ ਤੁਸੀਂ ਕਹਿੰਦੇ ਕਿ ਅਸੀਂ ਪੰਜਾਬ ਨੂੰ ਨਸ਼ਾ ਮੁਕਤ ਕਰਨਾ ਚਾਹੁੰਦੇ ਹਾਂ, ਕਿ ਜਿਹੜੀ ਸ਼ਰਾਬ ਕੀ ਨਸ਼ਾ ਨਹੀਂ ਹੈ? ਜਾਂ ਤੁਹਾਨੂੰ ਇਹਦੇ ਵਿੱਚ ਜ਼ਿਆਦਾ ਬੈਨੀਫਿਟ, ਜ਼ਿਆਦਾ ਕਮਾਈ ਹੁੰਦੀ ਹੈ, ਜਾਂ ਤਾਂ ਕਰਕੇ ਤੁਸੀਂ ਸ਼ਰਾਬ ਦੇ ਠੇਕੇ ਖੋਲ੍ਹੇ ਨੇ? ਕਿਉਂਕਿ ਸ਼ਰਾਬ ਪੀਤੀ ਹੋਈ ਡਰਾਈਵਰ ਦਾ ਤੁਸੀਂ ਪ੍ਰਸ਼ਾਸਨ ਚਲਾਨ ਕਰ ਦਿੰਦਾ ਹੈ, ਤੇ ਜੇ ਸ਼ਰਾਬ ਮਾੜੀ ਹੈ, ਸ਼ਰਾਬ ਪੀਣ ਦੇ ਨਾਲ ਐਕਸੀਡੈਂਟ ਹੁੰਦੇ ਨੇ, ਗਾਲੀ ਗਲੋਚ ਹੁੰਦੇ ਨੇ, ਕਤਲ ਹੋ ਜਾਂਦੇ ਨੇ, ਤੇ ਇਹ ਵੀ ਬੰਦ ਹੋਣੀ ਚਾਹੀਦੀ ਹੈ ਜੇ ਤੁਸੀਂ ਨਸ਼ਾ ਮੁਕਤ ਕਰਨਾ ਚਾਹੁੰਦੇ ਹਨ। ਤੇ ਅਸੀਂ ਨਾਲ ਹੀ ਜਿਹੜਾ ਇੱਥੋਂ ਦਾ ਪ੍ਰਸ਼ਾਸਨ ਹੈ, ਐਸਐਸਪੀ ਸਾਹਿਬ ਨੇ, ਉਹਨਾਂ ਨੂੰ ਅਸੀਂ ਬੇਨਤੀ ਕਰਦੇ ਹਾਂ ਤੁਹਾਡੇ ਮੀਡੀਆ ਰਾਹੀਂ ਕਿ ਜਿਹੜੇ ਵੀ ਹੁੱਲੜਬਾਜ਼ ਬੱਚੇ ਇੱਥੇ ਆਣ ਕੇ ਹੁੱਲੜਬਾਜ਼ੀਆਂ ਕਰਦੇ ਨੇ, ਟਰੈਕਟਰ ਤੇ ਆਣ ਕੇ ਸ਼ੋਰ ਸ਼ਰਾਬਾ ਕਰਦੇ ਨੇ, ਭਾਵੇਂ ਉਹ ਟਰੈਕਟਰ ਤੁਹਾਨੂੰ ਬਾਉਂਡ ਕਰਨੇ ਪੈ ਜਾਣ ਜ਼ਰੂਰ ਕਰਿਓ, ਜਾਂ ਉਹਨਾਂ ਦੇ ਚਲਾਨ ਕੱਟ ਕੇ ਥਾਣਿਆਂ ਦੇ ਅੰਦਰ ਬੰਦ ਕਰਨੇ ਪੈ ਜਾਣ ਜ਼ਰੂਰ ਕਰਿਓ, ਕਿਉਂਕਿ ਅੱਜ ਜਿਹੜੇ ਹਾਲਾਤ ਪੰਜਾਬ ਦੇ ਵਿੱਚ ਸਾਡੇ ਪੰਜਾਬ ਦੇ ਨੌਜਵਾਨ ਬੱਚੇ ਕਰ ਰਹੇ ਨੇ, ਉਹ ਮਾਪਿਆਂ ਦਾ ਵੀ ਫਰਜ਼ ਬਣਦਾ ਹੈ ਪਹਿਲ ਦੇ ਆਧਾਰ ਤੇ ਕਿ ਬੱਚਿਆਂ ਨੂੰ ਸਮਝਾ ਕੇ ਘੱਲੀਏ ਕਿ ਇੱਥੇ ਆਣ ਕੇ ਸੇਵਾ ਕਰੋ ਤੇ ਸਿਮਰਨ ਕਰਿਓ, ਪਰ ਉਹ ਆਣ ਕੇ ਇੱਥੇ ਬਹੁਤ ਸ਼ੋਰ ਸ਼ਰਾਬਾ ਕਰਦੇ ਨੇ। ਅਸੀਂ ਕਦੀ ਬਰਦਾਸ਼ਤ ਨਹੀਂ ਕਰਾਂਗੇ। ਅਸੀਂ ਬਿਲਕੁਲ ਕਮਰ ਕਸੇ ਕੀਤੇ ਹਨ। ਜੇਕਰ ਸਾਨੂੰ ਹੁੱਲੜਬਾਜ਼ ਵੱਜ ਗਏ, ਭਲਕੇ ਪ੍ਰਸ਼ਾਸਨ ਇਹ ਨਾ ਗੱਲ ਕਵੇ ਕਿ ਇਹਨਾਂ ਨੇ ਕਾਨੂੰਨ ਹੱਥ ਵਿੱਚ ਲਿਆ, ਅਸੀਂ ਕਦੀ ਵੀ ਲਿਹਾਜ਼ ਨਹੀਂ ਕਰਾਂਗੇ। ਪਿਛਲੇ ਸਾਲ ਹੀ ਸਾਨੂੰ ਠੇਕੇ ਸ਼ਰਾਬ ਦੇ ਆਪ ਬੰਦ ਕਰਾਉਣੇ ਪੈ ਗਏ, ਡਾਂਗ ਵੀ ਫੇਰਨੀ ਪੈ ਗਈ। ਪਰ ਜੇਕਰ ਐਰਕੀ ਸ਼ਰਾਬ ਦੇ ਠੇਕੇ ਠੇਕੇਦਾਰਾਂ ਨੇ ਖੋਲ੍ਹੇ, ਅਸੀਂ ਉਹਨਾਂ ਦੇ ਉੱਪਰ ਕਾਨੂੰਨੀ ਕਾਰਵਾਈ ਜ਼ਰੂਰ ਕਰਾਵਾਂਗੇ, ਕਿਉਂਕਿ ਅਸੀਂ ਪ੍ਰਸ਼ਾਸਨ ਨੂੰ ਮੰਗ ਪੱਤਰ ਦੇ ਦਿੱਤਾ ਹੈ। ਪੰਜਾਬ ਸਰਕਾਰ ਤੱਕ ਅਸੀਂ ਗੱਲ ਮੀਡੀਆ ਰਾਹੀਂ ਪਹੁੰਚਾ ਰਹੇ ਹਾਂ। ਇਹ ਪਹਿਲ ਦੇ ਆਧਾਰ ਤੇ ਚੀਜ਼ਾਂ ਇੱਥੋਂ ਬੰਦ ਹੋਣੀਆਂ ਚਾਹੀਦੀਆਂ ਨੇ। ਸ਼ਰਾਬ ਦੇ ਠੇਕੇ, ਮੀਟ ਦੇ ਅਹਾਤੇ, ਬੀੜੀ ਸਿਗਰਟ, ਤੰਬਾਕੂ ਬਿਲਕੁਲ ਇੱਥੋਂ ਬੰਦ ਹੋਣੇ ਚਾਹੀਦੇ ਨੇ। ਇਹ ਸਾਡੀ ਇਕੱਲਿਆਂ ਦੀ ਮੰਗ ਨਹੀਂ ਹੈ, ਇਹ ਸਾਰੀ ਸੰਗਤ ਦੀ ਮੰਗ ਹੈ। ਸਾਰੀ ਸੰਗਤ ਦੇ ਵੱਲੋਂ ਇਹ ਮੰਗ ਕਰਦੇ ਹਾਂ ਕਿ ਤੁਰੰਤ ਇਹ ਚੀਜ਼ਾਂ ਇੱਥੋਂ ਬੰਦ ਕੀਤੀਆਂ ਜਾਣ। ਤੇ ਨਾਲ ਹੀ ਜਿਹੜਾ ਇੱਥੋਂ ਦਾ MLA ਆ ਸ਼ਹਿਰੀ, ਉਹ ਵੀ ਕਿਉਂਕਿ ਆਪਣੇ ਫਰਜ਼ ਪੂਰੇ ਨਿਭਾਉਣ। ਜੇਕਰ ਉਹ ਫਰਜ਼ ਨਹੀਂ ਨਿਭਾਉਂਦਾ ਕਿ ਗੁਰੂ ਨਾਨਕ ਪਾਤਸ਼ਾਹ ਦਾ ਵਿਆਹ ਪੁਰਬ ਆ ਰਿਹਾ ਹੈ ਇੱਥੇ, ਕਿਉਂਕਿ ਬਾਜ਼ਾਰਾਂ ਦੇ ਵਿੱਚ ਕੂੜਾ ਕਰਕਟ ਜਿਹੜਾ ਵਾ ਉਹ ਸਫਾਈ ਕਰਨ ਵਾਲੇ ਕਰਮਚਾਰੀ ਕਦੀ ਵੀ ਸਫਾਈ ਨਹੀਂ ਕਰਦੇ, ਨਾ ਕਲੀ ਪਾਉਂਦੇ ਨੇ। ਉਹਨਾਂ ਵੱਲ ਜ਼ਰੂਰ ਧਿਆਨ ਦੇ ਕੇ ਇਹ ਸ਼ਹਿਰ ਨੂੰ ਸਾਫ਼ ਸੁਥਰਾ ਵੀ ਰੱਖਿਆ ਜਾਵੇ ਤੇ ਨਾਲ ਵਧੀਆ ਤਰੀਕੇ ਦੇ ਨਾਲ ਜਿਹੜਾ ਨਗਰ ਕੀਰਤਨ ਇੱਥੇ ਕੱਢਿਆ ਜਾਂਦਾ ਹੈ, ਸਮਾਗਮ ਹੁੰਦੇ ਹਨ, ਉਹ ਕੀਤੇ ਜਾਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ। ਵੇਖੋ, ਇਹ ਜੇ ਨੌਜਵਾਨ ਮੰਨਣਗੇ ਆ, ਕਿਉਂਕਿ ਗੁਰੂ ਨਾਨਕ ਪਾਤਸ਼ਾਹ ਦੇ ਅਸੀਂ ਸਮਝਾਂਗੇ ਉਹ ਵੀ ਫਲਸਫੇ ਤੇ ਚੱਲਦੇ ਨੇ, ਉਹਨਾਂ ਦੇ ਦੱਸੇ ਹੋਏ ਮਾਰਗ ਤੇ ਚੱਲਦੇ ਨੇ। ਜੇ ਉਹ ਨਹੀਂ ਚੱਲਣਗੇ ਫਿਰ ਉਹ ਗੁਰੂ ਘਰ ਦੀ ਮਾਰ ਖਾਣਗੇ। ਜਿਹੜਾ ਗੁਰੂ ਨਾਨਕ ਪਾਤਸ਼ਾਹ ਦੇ ਘਰ ਨੀਵਾਂ ਹੋ ਕੇ ਆਉਂਦਾ ਹੈ, ਉਹ ਤਾਂ ਗੁਰੂ ਦੀ ਖੁਸ਼ੀ ਲੈ ਕੇ ਜਾਂਦਾ। ਜਿਹੜਾ ਉੱਚਾ ਹੋ ਕੇ ਆਉਂਦਾ, ਇੱਥੇ ਆਣ ਕੇ ਹੁੱਲੜਬਾਜ਼ੀਆਂ ਕਰਦਾ, ਉਹ ਫਿਰ ਮਾਰਿਆ ਜਾਂਦਾ, ਉਹਦੇ ਮਾਪੇ ਪਛਤਾਉਂਦੇ ਹਨ। ਕਿਉਂਕਿ ਨਾ ਤੇ ਪੰਘੂੜੇ ਲੱਗਣੇ ਚਾਹੀਦੇ ਨੇ। ਇਹ ਕੇਵਲ ਗੁਰੂ ਨਾਨਕ ਪਾਤਸ਼ਾਹ ਦਾ ਵਿਆਹ ਪੁਰਬ ਹੈ। ਇੱਥੇ ਸਾਨੂੰ ਸਾਰਿਆਂ ਨੂੰ ਰਲ ਮਿਲ ਕੇ ਸ਼ਬਦ ਕੀਰਤਨ, ਕੀਰਤਨ ਦਰਬਾਰ, ਇਹ ਸ਼੍ਰੋਮਣੀ ਕਮੇਟੀ ਦਾ ਫਰਜ਼ ਬਣਦਾ ਹੈ ਕਿ ਵੱਡੀ ਪੱਧਰ ਦੇ ਉੱਤੇ ਸਿੱਖੀ ਦਾ ਪ੍ਰਚਾਰ ਪ੍ਰਸਾਰ ਵੀ ਹੋਵੇ ਤੇ ਗੁਰੂ ਨਾਨਕ ਪਾਤਸ਼ਾਹ ਦੇ ਜਿਹੜੇ ਦੱਸੇ ਹੋਏ ਮਾਰਗ ਉਹ ਦੱਸੇ ਜਾਣ ਬੱਚਿਆਂ ਨੂੰ ਕਿ ਗੁਰੂ ਨਾਨਕ ਪਾਤਸ਼ਾਹ ਜੀ ਇੱਥੇ ਕਦੋਂ ਆਏ, ਕਦੋਂ ਆਣ ਕੇ ਉਹਨਾਂ ਨੇ ਆਪਣੇ ਆਨੰਦ ਕਾਰਜ ਕਰਾਏ ਤੇ ਕਿਹੜੀ ਰਸਮ ਦੇ ਨਾਲ ਕਰਾਏ। ਇਹ ਸਾਰਾ ਹੀ ਜਿਹੜਾ ਵਾ ਇਤਿਹਾਸ ਵਾ, ਇਹ ਸ਼੍ਰੋਮਣੀ ਕਮੇਟੀ ਦਾ ਫਰਜ਼ ਬਣਦਾ ਹੈ, ਪ੍ਰਚਾਰਕਾਂ ਦਾ ਫਰਜ਼ ਬਣਦਾ ਹੈ ਕਿ ਬਟਾਲੇ ਸ਼ਹਿਰ ਦੇ ਵਿੱਚ ਵੱਡੇ ਗੁਰਮਤਿ ਸਮਾਗਮ ਹੋਣ ਤੋਂ ਆਰੰਭ ਕਰਕੇ ਤੇ ਲੋਕਾਂ ਨੂੰ ਇਸ ਵੱਲ ਜ਼ਰੂਰ ਸਿੱਖੀ ਵੱਲ ਧਿਆਨ ਕਰਾਇਆ ਜਾਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ, ਅੱਜ ਆਲ ਇੰਡੀਆ ਸ਼੍ਰੀ ਗੁਰੂ ਗ੍ਰੰਥ ਸਾਹਿਬ ਸਤਿਕਾਰ ਕਮੇਟੀ ਦੇ ਮੈਂਬਰ ਸਾਹਿਬਾਨ ਤੇ ਉਹਨਾਂ ਦੇ ਪ੍ਰਧਾਨ ਜੀ ਵੱਲੋਂ ਆ ਕੇ ਮੰਗ ਪੱਤਰ ਦਿੱਤਾ ਗਿਆ ਤੇ ਅਸੀਂ ਬਿਲਕੁਲ ਉਸ ਦੇ ਤਹਿਤ ਕੰਮ ਕਰਾਂਗੇ। ਉਹਨਾਂ ਨੇ ਇਹੀ ਲਿਖਿਆ ਕਿ ਜਦੋਂ ਬਾਬਾ ਜੀ ਦੇ ਵਿਆਹ ਸਮਾਗਮ ਦਾ ਇੱਥੇ ਹੋਣਾ, ਇਹ ਕਾਫੀ ਲੱਖਾਂ 'ਚ ਇਕੱਠ ਹੁੰਦਾ ਲੋਕਾਂ ਦਾ, ਤੇ ਉਸ ਦੌਰਾਨ ਕੋਈ ਹੁੱਲੜਬਾਜ਼ੀ, ਕੋਈ ਸ਼ਰਾਰਤੀ ਬੱਚੇ ਕਈ ਵਾਰ ਕੋਈ ਸ਼ਰਾਰਤ ਕਰ ਜਾਂਦੇ ਆ, ਉਹਦਾ ਧਿਆਨ ਰੱਖਿਆ ਜਾਵੇ। ਸ਼ਰਾਬ ਦੇ ਠੇਕਿਆਂ ਬਾਰੇ ਉਹਨਾਂ ਨੇ ਕਿਹਾ ਕਿ ਉਹ ਬੰਦ ਹੋਣੇ ਚਾਹੀਦੇ ਆ, ਤਾਂ ਉਹ ਅਸੀਂ ਜੋ ਵੀ ਨਿਯਮਾਂ ਅਨੁਸਾਰ ਉਹ ਦੇਖ ਲੈਂਦੇ ਹਾਂ ਤੇ ਉਹਦਾ ਜੋ ਉੱਚ ਅਧਿਕਾਰੀ ਨੂੰ ਲਿਖ ਕੇ ਭੇਜਣਾ ਪਿਆ ਤੇ ਉਹ ਲਿਖ ਕੇ ਭੇਜ ਦਿੰਦੇ ਹਾਂ। ਤੇ ਇਹਨਾਂ ਚੀਜ਼ਾਂ ਦਾ ਧਿਆਨ ਰੱਖਾਂਗੇ ਔਰ ਆਪਣੇ ਵੱਲੋਂ, ਕਾਰਪੋਰੇਸ਼ਨ ਵੱਲੋਂ ਵੀ ਅਪੀਲ ਕਰਾਂਗੇ ਕਿ ਸਾਰਿਆਂ ਨੂੰ ਵੱਧ ਚੜ੍ਹ ਕੇ ਹਿੱਸਾ ਲੈਣਾ ਚਾਹੀਦਾ ਧਾਰਮਿਕ ਸਮਾਗਮ 'ਚ ਔਰ ਜੋ ਸਿੱਖਿਆ ਗੁਰੂ ਨਾਨਕ ਦੇਵ ਜੀ ਨੇ ਦਿੱਤੀ ਹੈ ਉਸ 'ਤੇ ਅਮਲ ਕਰਨਾ ਚਾਹੀਦਾ ਔਰ ਕੋਈ ਵੀ ਐਸਾ ਹੀ ਗੈਰ ਜ਼ਿੰਮੇਦਾਰਾਨਾ ਹਰਕਤ ਨਹੀਂ ਕਰਨੀ ਚਾਹੀਦੀ ਜਿਹਦੇ ਨਾਲ ਸਮਾਜ ਦੇ ਕਿਸੇ ਵੀ ਬੰਦੇ ਨੂੰ, ਕਿਸੇ ਵੀ ਵਿਅਕਤੀ ਨੂੰ ਤਕਲੀਫ ਹੋਵੇ ਔਰ ਪ੍ਰੋਬਲਮ ਹੋਵੇ ਸਾਡੇ ਕਰਕੇ। ਇਹੀ ਮੈਂ ਕਹਿਣਾ ਚਾਹੂੰਗਾ।
Thank you.